ਹੁਣ ਆ ਦੇਖੋ, ਇਹ ਬੰਦੇ ਨੇ ਪਤਾ ਕੀ ਕੀਤਾ ਸੀ ਬਾਈ? ਆਪਦੇ ਸਰਦਾਰ ਦਾ ਜਵਾਕ, ਆਪਦੇ ਸਰਦਾਰ ਦਾ ਜਵਾਕ ਨੂੰ ਮਾਰ ਕੇ ਸਰਦਾਰ ਨੂੰ ਖਵਾਤਾ। ਠੀਕ ਹੈ, ਇਹੀ ਗੱਲ ਹੈ ਨਾ ਬਾਈ? ਖੜਾ ਕਰ ਇਹਨੂੰ, ਖੜਾ ਓਏ, ਖੜਾ ਹੋ। ਭੱਜਦਾ ਸੀ, ਫੜ ਲਿਆ ਸੀ, ਭੱਜਦਾ ਸੀਗਾ, ਫੜ ਲਿਆ। ਹੁਣ ਤੁਰਿਆ ਨਹੀਂ ਆਉਂਦਾ। ਵੇਖ, ਤੁਰ ਕੇ ਦਿਖਾ, ਤੁਰ, ਤੁਰ ਕੇ ਦਿਖਾ। ਸਾਹਮਣੇ ਸਾਹਮਣੇ ਦੇਖ, ਸਾਹਮਣੇ ਦੇਖੀ, ਤੁਰ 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 ਤੁਰ। ਹੁਣ ਤੁਰਿਆ ਨਹੀਂ ਆਉਂਦਾ। ਖੜੇ ਇੱਥੇ, ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ, ਥੱਲੇ ਬੈਠ।
ਇਹ ਤਾਂ ਇਹਦੀ ਕੋਈ ਸੈਟਿੰਗ ਨਹੀਂ ਬੈਠੀ, ਇਹਨੂੰ 3 ਦਿਨ ਹੋ ਗਏ ਭਾਲੀ ਜਾਂਦੇ ਨੂੰ।
ਹਾਂ ਦੱਸ, ਕੀ ਕੀਤਾ ਨਾ ਕੰਮ ਇਹ?
ਲੱਗਿਆ ਨਹੀਂ ਗਿਆ ਤਾਂ ਕਿਸੇ ਪਾਸੇ।
ਦੱਸ।
ਕੀਤਾ, ਕੀਤਾ।
ਕੀ ਕੀਤਾ? ਬੋਲ।
ਮੁੰਡਾ ਮਾਰਿਆ ਮੈਂ।
ਹੈ?
ਮੁੰਡਾ ਮਾਰਿਆ।
ਕਿਹਦਾ ਮਾਰਿਆ? ਹੈ?
ਭਾਈ ਦਾ ਮਾਰਿਆ।
ਕਿਹਦਾ?
ਜੰਟੇ।
ਕੌਣ ਆ ਬੰਦਾ ਉਹ ਜਿਹਦਾ ਬੱਚਾ ਮਾਰਿਆ? ਤੇਰਾ ਸਰਦਾਰ ਸੀ?
ਹਾਂਜੀ, ਹਾਂਜੀ।
ਕਿਉਂ ਮਾਰਿਆ?
ਇਹ ਛੁੱਟੀ ਮੰਗੀ ਹੁਣ, ਛੁੱਟੀ।
ਫਿਰ ਡੰਡਾ ਫਿਰ ਹੋਰ ਮਾੜਾ ਜਿਹਾ ਲਾ ਯਾਰ।
ਨਾ ਬਾਈ, ਮਾਰੀ, ਮਾਰੀ, ਮਾਰੀ।
ਚਲੋ, ਚਲੋ, ਚਲੋ। ਆ ਦੇਖ ਵੀਰੇ, ਦੱਸ ਗੱਲ, ਬੜਾ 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 ਨੂੰ, ਬੜਾ ਬੜਾ ਨੂੰ, ਬੜਾ ਨੂੰ। ਵੀਡੀਓ ਬਣਾਈ ਦੀ। ਦੱਸ ਮਾੜਾ ਕੀ ਹੋਇਆ ਬਈ? ਬਾਈ ਜਵਾਕ ਮਾਰ ਕੇ ਖਾ ਗਿਆ, ਜਵਾਕ, ਸਰਦਾਰ ਦਾ ਜਵਾਕ ਮਾਰ ਕੇ ਖਾਦਾ।
ਇਹ ਅਸਲ 'ਚ ਮੰਗਦਾ ਸੀਗਾ ਛੁੱਟੀ ਆਪਦੇ ਸਰਦਾਰ ਤੋਂ।
ਖੜਾ ਖੜਾ ਹੋ।
ਇਹ ਮੰਗਦਾ ਸੀ ਛੁੱਟੀ।
ਹਾਂ।
ਉਹਨੇ ਦਿੱਤੀ ਇਹਨੂੰ ਛੁੱਟੀ ਜਾਣ ਨੂੰ ਘਰ ਨੂੰ।
ਹਾਂ।
ਇਹਨੇ ਕੀਤਾ ਇਹ ਗੱਲ ਦਾ ਗੁੱਸਾ।
ਹਾਂ।
ਤੇ ਉਹ ਬਹਿ ਗਿਆ ਇਹਦੇ ਨਾਲ ਖਾਣ ਪੀਣ।
ਹਾਂ।
ਇਹਨੇ ਇੱਕ ਦਿਨ ਪਹਿਲਾਂ ਉਹਦਾ ਹੀ ਮੁੰਡਾ ਮਾਰਤਾ।
ਅੱਛਾ।
ਉਹਨੂੰ ਉਹਦਾ ਹੀ ਮਾਰ ਕੇ ਤੇ ਉਸੇ ਨੂੰ ਖਵਾਤਾ ਇਹਨੇ।
ਤੇਰਾ ਕੀ ਲੱਗਦਾ ਸੀ ਬਾਈ, ਤੇਰਾ ਸਰਦਾਰ ਸੀਗਾ?
ਆਪਣੇ ਗਵਾਂਢੀ ਆ ਬਈ ਇਹ।
ਇਹਨਾਂ ਦੇ ਗਵਾਂਢੀ ਸੀ ਬਾਈ। ਸਾਰੀ ਘਟਨਾ ਦੱਸ ਯਾਰ, ਕਿੱਥੋਂ ਦੀ ਹੋਈ ਹੈ, ਕੀ ਗੱਲ ਹੋਈ ਹੈ, ਦੱਸ।
ਇਹ ਸਾਡੇ ਪਿੰਡ ਦੀ ਗੱਲ ਹੀ ਹੈ ਬਈ।
ਅੱਛਾ, ਅੱਛਾ।
ਤੇ ਇਹ ਮੰਗਦਾ ਸੀ ਛੁੱਟੀ ਆਪਦੇ ਸਰਦਾਰ ਤੋਂ।
ਚੱਲ ਚੱਲ, ਉੱਥੇ ਬੈਠ।
ਉਹਨੇ ਦਿੱਤੀ ਛੁੱਟੀ ਇਹਨੂੰ।
ਹਾਂ, ਇੱਥੇ ਬੈਠ।
ਇਸੇ ਗੁੱਸੇ ਦੇ ਵਿੱਚ ਅੱਕ ਕੇ ਇਹਨੇ ਨਾ
ਇੱਥੇ ਬੈਠ, ਇੱਥੇ ਬੈਠ, ਬੈਠ, ਥੱਲੇ ਬੈਠ। ਹਾਂ, ਹੁਣ ਗੱਲ ਕਰ, ਵੀਡੀਓ ਬਣਾ, ਵੀਡੀਓ ਬਣਾ।
ਨਾਲੇ ਤਾਂ ਉਹਦੇ ਨਾਲ ਦਾਰੂ ਪੀਤੀ, ਉਹਦੇ ਨਾਲ ਦਾਰੂ ਪੀਤੀ ਇਹਨੇ।
ਅੱਛਾ।
ਜਦੋਂ ਦਾਰੂ ਪੀਂਦੇ ਰਹੇ, ਨਾਲ ਖਾਧਾ ਚਿਕਨ, ਤੇ ਉਹ ਕੁਦਰਤੀ ਜਦੋਂ ਇਹਦੇ ਸਰਦਾਰ ਨੇ ਖਾਧਾ ਨਾ, ਤੇ ਉਹ ਵਿੱਚ ਨਹੁੰ ਦਾ ਉਹ ਆ ਗਿਆ।
ਹਾਂ, ਅੱਛਾ, ਨੌ ਆ ਗਿਆ।
ਹਾਂ, ਤੇ ਉਹਨੂੰ ਪਤਾ ਲੱਗ ਗਿਆ, ਪੁੱਛਿਆ ਉਹਨੇ ਗੁੱਸੇ 'ਚ।
ਹਾਂ, ਥੱਲੇ ਬੈਠ, ਇੱਥੇ ਬੈਠ, ਥੱਲੇ ਬੈਠ।
ਉਹ ਬਾਅਦ ਚ ਪਤਾ ਲੱਗਿਆ ਵੀ ਪੀਤੀ ਚ ਮੰਨ ਮੁੰਨ ਗਿਆ ਵੀ ਤੇਰਾ ਮੁੰਡਾ ਹੀ ਖਵਾਤਾ ਮੈਂ ਤੈਨੂੰ ਗੁੱਸੇ 'ਚ ਐ ਇਹਨੇ ਕੱਢੀ।
ਬੰਦੇ ਨੇ ਬਾਈ ਜੀ, ਬੰਦੇ ਨੇ ਐਡਾ, ਮੈਂ ਕਹਿੰਦਾ ਯਾਰ, ਘਟੀਆ ਹਰਕਤ ਕੀਤੀ ਹੈ। ਇਹ ਇੱਕ ਭਈਆ ਜਿਹਨੇ ਆਪਦੇ ਸਰਦਾਰ ਦਾ ਬੱਚਾ ਉਹਦੇ ਸਰਦਾਰ ਨੂੰ ਖਵਾਤਾ। ਕੀ ਗੱਲ ਸੀ ਬਾਈ, ਸਹੀ ਦੱਸਣਗੇ ਬਾਈ, ਦੱਸੋ ਮਾੜੀ ਦੱਸੋ, ਮੈਂ ਪੁਲਿਸ ਨੂੰ ਕਰਦਾ ਫੋਨ।
ਅਸਲ 'ਚ ਇਹ ਨਾ ਸਾਡੇ ਪਿੰਡ ਦੀ ਘਟਨਾ।
ਠੀਕ ਹੈ ਜੀ।
ਤੇ ਇਹ ਜਿਹੜਾ ਵਾ ਭਈਆ, ਇਹ ਯੂਪੀ ਤੋਂ ਇਹਨਾਂ ਦੇ ਹੋ ਗਏ ਘੱਟੋ ਘੱਟ ਨੂੰ 4-5 ਸਾਲ, ਤੇ ਪੈਸੇ ਪੂਸੇ ਦੇ ਦਿੰਦੇ ਇਹਨੂੰ ਟਾਈਮ ਟੂ ਟਾਈਮ ਬੰਦੇ।
ਹਾਂ, ਠੀਕ ਹੈ, ਠੀਕ ਹੈ ਜੀ,
ਤੇ ਇਹ ਮੰਗਦਾ ਸੀ ਛੁੱਟੀ ਹੁਣ ਉਹ ਤੋਂ।
ਠੀਕ ਹੈ ਜੀ,
ਉਹਨਾਂ ਦੇ ਹਾਲਾਤ ਥੋੜੇ ਸੀਗੇ ਖਰਾਬ, ਉਹ ਕਹਿੰਦੇ ਬਾਈ ਰੁਕ ਜਾ ਥੋੜੇ ਦਿਨ, ਵੀ ਤੂੰ ਮਹੀਨਾ ਕੁ ਲਾ ਦੇ, ਤੈਨੂੰ ਛੁੱਟੀ ਦੇ ਦਾਂਗੇ, ਕੋਈ ਗੱਲ ਨੀ।
ਠੀਕ ਹੈ। ਹਾਂ,
ਤੇ ਇਹਨੇ ਖਾਧੀ ਖਿਝ ਇਸ ਗੱਲ ਦੀ ਵੀ ਛੁੱਟੀ ਨਹੀਂ ਦਿੰਦੇ।
ਅੱਛਾ ਅੱਛਾ, ਖੜਾ ਕਰ ਇਹਨੂੰ, ਖੜਾ ਕਰ।
ਉੱਠ ਓਏ,
ਆ ਡੰਡਾ ਫੜਾ ਗਿਆ ਇਹਨੂੰ, ਫੜਾ ਗਿਆ ਡੰਡਾ।
ਵੀ ਛੁੱਟੀ ਨਹੀਂ ਦਿੰਦੇ।
ਹਾਂ ਹਾਂ।
ਇਹਨੇ ਕੀਤਾ, ਉਹ ਸਰਦਾਰ ਦਾ ਮੁੰਡਾ ਆਇਆ ਵਿਚਾਰਾ, 5 ਕੁ ਸਾਲ ਦਾ ਸੀਗਾ, ਅਜੇ ਲਾਇਆ ਲਾਇਆ ਸੀ ਸਕੂਲ ਉਹਨੇ।
ਹੂੰ, ਅੱਛਾ, ਹੂੰ ਹੂੰ,
ਸਕੂਲੋਂ ਆਇਆ, ਇਹਨੇ ਨਿਗਾਹ ਰੱਖੀ ਪੂਰੀ ਵੀ ਸਕੂਲੋਂ ਆ ਗਿਆ ਕਿਹੜੇ ਵੇਲੇ, ਪੂਰਾ ਇਹਨੇ ਮਤਲਬ ਧਿਆਨ ਰੱਖਿਆ ਉਹ ਤੇ।
ਹਾਂ, ਠੀਕ ਹੈ।
ਜਦੋਂ ਕੱਲਾ ਸੀਗਾ ਜਵਾਕ ਘਰੇ, ਇਹਨੇ ਉਹਨੂੰ ਚੱਕਿਆ, ਬਾਹਰ ਲਗਿਆ, ਪਤਾ ਨਹੀਂ ਉਹਦੇ ਨਾਲ ਕੀ ਕੀਤਾ ਕੀ ਨਹੀਂ ਕੀਤਾ।
ਹੂੰ ਹੂੰ, ਹੈ ਓਏ, ਸੱਚੀ ਗੱਲ ਹੈ? ਕਿਉਂ ਕੀਤਾ
ਹਾਂਜੀ ਸਹੀ।
ਇਹ ਸ਼ਰੇਆਮ ਮੰਨੀ
5-6
ਦੱਸ, ਕਿਉਂ ਕੀਤਾ ਦੱਸ?
ਜਾਂਦੇ ਇਹਦਾ ਵੀ ਹਾਂ ਕੀਤਾ,
ਛੁੱਟੀ ਨਹੀਂ ਦਿੰਦੇ ਸੀਗੇ ਜੀ।
ਤੇ ਭੈਣ ਚੋਦ ਦਾ ਬੰਦਾ ਮਾਰਨਾ ਸੀਗਾ, ਤੂੰ ਜਵਾਕ ਮਾਰਨਾ ਸੀ ਓਏ।
ਸ਼ਰੇਆਮ ਮੰਨੀ ਜਾਂਦਾ, ਡਰਦਾ ਹੀ ਨਹੀਂ।
ਟਾਈਮ ਬਹੁਤ ਹੋ ਗਿਆ ਸੀਗਾ ਜੀ।
ਬਾਈ ਕਿੱਡੀ ਯਾਰ, ਮੈਂ ਕਹਿੰਦਾ ਦਿਲ ਦਹਿਲਾਉਣ ਵਾਲੀ ਖਬਰ ਹੈ ਯਾਰ ਵੀ ਬੰਦੇ ਨੇ ਸਰਦਾਰ ਨੂੰ ਹੀ ਸਰਦਾਰ ਦਾ ਬੱਚਾ ਖਵਾਤਾ, ਸਰਦਾਰ ਦਾ ਹੀ ਖੂਨ ਸਰਦਾਰ ਨੂੰ ਇਹਨੇ ਖਵਾਤਾ। ਕਹਿ ਸਕਦੇ ਆ ਇਹ ਸੱਚੀਆਂ ਘਟਨਾਵਾਂ ਹੈ ਬਾਈ, ਇਹ ਕੋਈ ਝੂਠ ਨਹੀਂ, ਸੱਚ ਹੈ ਇਹ।
ਇਹ ਉਹਦੇ ਨਾਲ ਹੀ ਬਹਿ ਗਿਆ ਸ਼ਾਮ ਨੂੰ ਖਾਣ ਪੀਣ, ਪੈਗ ਲਾਉਣ ਲੱਗ ਗਿਆ, ਨਾਲ ਚਿਕਨ ਚੁਕਨ ਮੰਗਾਇਆ।
ਪੈਗ, ਠੀਕ ਹੈ, ਠੀਕ ਹੈ,
ਇਹਨੇ ਮਤਲਬ ਆਪਦੀ ਖਾਰ ਐਂ ਕੱਢੀ ਉਹਦੇ ਨਾਲ। ਉਹ ਬਹਿ ਜਾ ਓਏ, ਬਹਿ ਜਾ।
ਥੱਲੇ ਬਿਠਾ ਇਹਨੂੰ, ਡੰਡਾ ਫੇਰ ਦੇ, ਫਿਰ ਫਿਰ ਫਿਰ,
ਨਾ ਨਾ ਮਾਰੀ।
ਉਹਦੇ ਨਾਲ ਬਹਿ ਕੇ ਖਾਣ ਪੀਣ ਲੱਗ ਗਿਆ।
ਹਾਂ, ਅੱਛਾ,
ਜਦੋਂ ਉਹਨੇ ਖਾਧਾ ਨਾ ਮਾਸ ਥੋੜਾ ਜਿਹਾ, ਤੇ ਉਹ ਨਹੁੰ ਆ ਗਿਆ ਵਿੱਚ,
ਹਾਂ, ਇੱਧਰ ਕੀ ਕਰਨਾ? ਇੱਥੋਂ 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 ਕਿਉਂ ਫੜਿਆ ਗਿਆ ਵੀਰੇ?
ਭੱਜਿਆ ਇੱਧਰ ਦੀ, ਇਹਦੇ ਮਗਰ ਭੱਜੇ ਸੀ ਸਾਰੇ ਜਣੇ।
ਤੇ ਸਰਦਾਰ ਕਿੱਥੇ ਆ? ਉਹਦਾ ਤਾਂ ਮਤਲਬ ਜਰਾ
ਉਹ ਵਿਚਾਰਾ ਘਰੇ ਬੈਠਾ, ਉਹਨੂੰ ਤਾਂ ਕੀ, ਉਹ ਤਾਂ ਕੀ ਬੀਤਦੀ ਹੋਣੀ ਉਹ ਬੰਦੇ ਦੇ ਦਿਲ ਤੇ ਯਾਰ।
ਉਹਦਾ ਕੀ ਕੀ ਔੜ ਦਾ ਹੋਣਾ ਤਾਂ ਦੱਸ ਲੈ।
ਹਾਂ,
ਖੜਾ ਹੋ। ਕਿੰਨਾ ਤੇਰੀ ਉਮਰ ਕਿੰਨੀ ਹੈਗੀ?
ਇਹਦੇ ਦਿਲ ਤੇ ਮਾੜੀ ਵੀ ਨਹੀਂ ਬੀਤਦੀ ਕੋਈ ਵੀ।
ਤੇਰੀ ਉਮਰ ਹੋਊਗੀ ਮਤਲਬ 20 22 ਸਾਲ ਦੀ।
ਹਾਂਜੀ, 22 ਸਾਲ ਦੀ।
ਵਿਆਹ ਹੈ?
ਹਾਂਜੀ, ਵਿਆਹ।
ਬੱਚੇ ਕਿੰਨੇ ਆ?
ਇੱਕ ਮੁੰਡਾ ਜੀ।
ਕਿੰਨੇ ਚਿਰ ਦਾ?
ਹੈਗਾ ਜੀ ਸਾਲ ਕੁ ਦਾ ਜੀ।
ਸਾਲ ਕੁ ਦਾ ਹੈ।
ਲੈ ਦੱਸ,
ਤੇ ਫਿਰ ਤੂੰ ਦਿਲ ਚ ਖੁੰਦਕ ਕਿਉਂ ਰੱਖੀ ਸਰਦਾਰ ਪ੍ਰਤੀ?
6 ਸਾਲ ਹੋ ਗਏ ਜੀ, ਛੁੱਟੀ ਨਹੀਂ ਦਿੰਦੇ ਸੀਗੇ ਜੀ।
ਤੇ ਮਾਰਨਾ ਸੀਗਾ, ਛੁੱਟੀ ਨਹੀਂ ਦਿੰਦਾ ਸੀ ਯਾਰ ਤਾਂ।
ਮੇਰੇ ਵੀ ਜਵਾਕ ਹੈਗੇ ਜੀ, ਮੈਂ ਗਿਆ ਹੀ ਨਹੀਂ ਕਦੇ ਉਹਨਾਂ ਕੋਲ।
ਅੱਛਾ, ਤੇ ਪੰਜਾਬੀ ਕਿਵੇਂ ਬੋਲਦਾ ਯਾਰ? ਇੱਥੇ ਹੀ ਪੰਜਾਬੀ ਕਿਵੇਂ ਬੋਲਦਾ ਭਈਆ ਹੋ ਗਿਆ ਇੱਕ?
ਸਿੱਖ ਗਿਆ ਬੋਲ ਬੋਲ ਕੇ ਹੀ, ਸਿੜਦਾ ਹੀ ਰਹਿੰਦਾ, ਆਸੇ ਪਾਸੇ ਗੱਲਾਂ ਕਰਦਾ ਸਾਰਿਆਂ ਨਾਲ। ਇਹ
ਬਹੁਤ ਟਾਈਮ।
ਜਨਮ ਤੇਰਾ ਇੱਥੇ ਹੋਇਆ ਹੈ?
ਨਹੀਂ ਜੀ, ਯੂਪੀ 'ਚ।
ਤੇ ਫਿਰ ਇੱਥੇ ਆਏ ਨੂੰ ਕਿੰਨਾ ਚਿਰ ਹੋ ਗਿਆ ਤੈਨੂੰ?
ਮੈਨੂੰ 5 ਸਾਲ ਹੋ ਗਏ ਜੀ।
ਤੇ ਫਿਰ ਤੂੰ ਪੰਜਾਬੀ ਕਿਵੇਂ ਸਿੱਖ ਗਿਆ?
ਬਸ ਨਾਲ ਰਹਿ ਰਹਿ ਕੇ ਉਹਨਾਂ ਦੇ ਸਿੱਖ ਗਏ।
ਦੇਖ, ਇਹ ਸਰਦਾਰ ਨੇ ਬਾਈ ਇਹਨੂੰ ਬੱਚਾ ਬਣਾ ਕੇ ਰੱਖਿਆ ਸੀ, ਪੁੱਤਾਂ ਵਾਂਗੂ ਰੱਖਦਾ ਸੀ ਆਪਦਾ, ਤੇ ਏਦੂ ਘਿਨਾਉਣੀ ਕੀ ਹਰਕਤ ਹੋ ਗਈ ਹੈ?
ਇਹਨੂੰ ਜਦੋਂ ਮਨਾਇਆ ਨਾ ਵੀ ਤੂੰ ਮਾਰਿਆ, ਸ਼ਰੇਆਮ ਕਹਿੰਦਾ ਮੈਂ ਮਾਰਿਆ।
ਹੂੰ, ਮਾਰ ਕੰਨ ਦੇ ਮਾਰ ਤੂੰ ਬਾਹਰ ਉੜਾ ਦੀ ਯਾਰ।
ਲੈ ਦੱਸ ਕੀ ਕਰੇ ਬੰਦਾ,
ਨਾ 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 ਮਾਰੀ ਨਾ ਮਾਰੀ ਨਾ
ਉੜ ਉੜ
ਕੀ ਕਰੇ ਬੰਦਾ, ਸ਼ਰੇਆਮ ਮੰਨਦਾ ਬੰਦਾ ਬਈ।
ਨਾ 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 ਮਾਰੀ।
ਉੜ ਥੱਲੇ ਬੈਠ। ਆਹ ਦੇਖੋ ਬਾਈ, ਆਹ ਦੇਖ, ਮਾਰਦਾ ਨੀ ਕਿੱਚੀ ਚ ਬਾਈ ਯਾਰ। ਤੂੰ ਐਂ ਖੜਾ ਜਿਵੇਂ ਭੈਣ ਚੋਦ ਇਹਨੂੰ ਸ਼ਗਨ ਪਾਉਣਾ ਹੁੰਦਾ ਯਾਰ ਟਿਕਟ ਨੂੰ।
ਨਾ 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 ਮਾਰੀ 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 ਨਾ ਯਾਰ ਬਾਈ, ਨਾ ਨਾ ਯਾਰ, ਨਾ ਯਾਰ, ਨਾ ਮਾਰੀ ਨਾ।
ਖੜਾ ਆ ਸਰੀਰ ਦੇਖੋ ਬਾਈ ਜੀ, ਖਾ ਖਾ ਕੇ ਨਾ ਇਹਨਾਂ ਨੇ ਖਾ ਖਾ ਕੇ ਸਰੀਰ ਦੇਖੋ ਬਾਈ ਕਿਵੇਂ ਬਣਾਏ ਹੋਏ ਆ, ਜਿਵੇਂ ਸਾਲਿਆਂ ਨੇ ਇਹਨਾਂ ਨੇ ਕੁਸ਼ਤੀ ਕਰਨੀ ਹੁੰਦੀ ਹੈ। ਇਹ ਬਾਈ ਆਪਣੀਆਂ ਆਪਣੀਆਂ ਕਰਤੂਤਾਂ ਆਇਆ। ਆਪਾਂ ਇਹਨਾਂ ਨੂੰ ਰੱਖਦੇ ਹਾਂ ਮੂਹਰੇ। ਪੰਜਾਬੀ ਕੰਮ ਨਹੀਂ ਕਰਦੇ, ਪੰਜਾਬੀਆਂ ਨੂੰ ਕਰਦੇ ਹਾਂ ਪਿੱਛੇ। ਕੋਈ ਸ਼ੋਰੂਮ ਚਲਾਉਣਾ ਹੈ ਤਾਂ ਭਈਏ, ਕਿਸੇ ਕਿਸੇ ਵੀ ਕੰਮ ਚਲਾਉਣਾ ਤਾਂ ਭਈਏ, ਠੀਕ ਹੈ। ਇਹ ਤਾਂ ਆਪਣੀਆਂ ਕੁੜੀਆਂ ਤੇ ਵੀ ਨਿਗਾਹ ਰੱਖਦੇ ਆ, ਆਪਣੀਆਂ ਬੁੜੀਆਂ ਤੇ ਵੀ ਨਿਗਾਹ ਰੱਖਦੇ ਆ, ਆਪਣੀਆਂ ਭੈਣਾਂ ਤੇ ਵੀ ਨਿਗਾਹ ਰੱਖਦੇ ਆ। ਸੱਚਾ ਕਰਦੇ ਬਾਈ ਗੱਲ ਇਹ?
ਜਮਾਂ ਸੱਚ ਗੱਲ ਆ ਬਈ, ਬਿਲਕੁਲ ਸੱਚੀ ਗੱਲ ਆ।
ਤੇ ਪੰਜਾਬੀ ਫਿਰ ਪੰਜਾਬੀਆਂ ਦਾ ਯਾਰ, ਮੈਂ ਕਹਿੰਦਾ ਪੰਜਾਬੀ ਇੰਨੇ ਕਿਵੇਂ ਗਿਰ ਗਏ ਯਾਰ, ਪੰਜਾਬੀਆਂ ਦੀ ਜ਼ਮੀਰ ਕਿਵੇਂ ਮਰ ਗਈ ਯਾਰ?
ਕੰਮ ਨਹੀਂ ਕਰਕੇ ਰਾਜੀ, ਆਪ ਨਹੀਂ ਕੰਮ ਕਰਕੇ ਰਾਜੀ, ਕੀ ਪਤਾ ਕਿਉਂ ਨਹੀਂ ਕਰਦੇ ਹੁਣ, ਆਪ ਨਹੀਂ ਕਰਕੇ ਰਾਜੀ, ਬਸ ਐਂ ਆ ਵੀ
ਕਿਉਂ ਨਹੀਂ ਕਰਦੇ?
ਕੀਤਾ ਕਰਾਇਆ ਮਿਲ ਜੇ ਸਾਰਾ ਕੁਝ ਬਸ 24 ਘੰਟੇ, ਹੋਰ ਕੀ ਹੈ। ਇੱਕ ਇਹ ਆਉਂਦੇ ਆ ਆਪਣੇ ਇਹ ਵੀ ਰੌਲਾ, ਜਿਹੜਾ ਕੰਮ ਆਪਣੇ ਬੰਦੇ ਨੇ 300 ਚ ਕਰਨਾ, ਇਹ ਕਹਿੰਦੇ ਅਸੀਂ ਤਾਂ 200 ਚ ਕਰ ਦਿੰਦੇ।
ਹੂੰ ਹੂੰ ਚੋਰੀਆਂ ਵੀ ਕਰਦੇ ਆ ਓਏ?
ਹਾਂ।
ਨਹੀਂ ਨਹੀਂ ਚੋਰੀ।
ਅਸਲ ਬਾਈ ਇਹ ਬੰਦੇ ਉਹ ਹੈ ਜਿਨ੍ਹਾਂ ਨੂੰ ਉਧਰਲੀਆਂ ਸਰਕਾਰਾਂ ਨੇ ਕੱਢਿਆ ਹੋਇਆ ਹੈ, ਜਿਹੜੇ ਕਰਪਟ ਹੈ, ਜਿਹੜੇ ਕ੍ਰਿਮੀਨਲ ਹੈ, ਇੱਧਰ ਆ ਕੇ ਕ੍ਰਾਈਮ ਕਰਦੇ ਆ। ਉਧਰਲੀਆਂ ਯੂਪੀ ਦੀਆਂ ਜਿਹੜੀਆਂ, ਚਾਹੇ ਯੂਪੀ ਬਿਹਾਰ ਦੀਆਂ ਸਰਕਾਰਾਂ ਬਹੁਤ ਚੰਗੀਆਂ ਆ, ਆਪਾਂ ਮਾੜਾ ਨਹੀਂ ਕਹਿੰਦੇ। ਜੋਗੀ ਨੇ ਕਿੰਨਾ ਕ੍ਰਾਈਮ ਖਤਮ ਕੀਤਾ। ਉਧਰ ਇਹ ਆ ਕੇ ਉਧਰ ਕ੍ਰਾਈਮ ਬੰਦ ਹੋ ਗਿਆ, ਹੁਣ ਇੱਧਰ ਪੰਜਾਬ 'ਚ ਕ੍ਰਾਈਮ ਕਰਦੇ ਆ। ਕਿੱਡੀ ਗੱਲ ਸੀਗੀ ਇਹ? ਹੈਲੋ, ਇਹ ਕਿੱਡੀ ਗੱਲ ਸੀ? ਜੇ ਤੈਨੂੰ ਛੁੱਟੀ ਨਹੀਂ ਦਿੱਤੀ, ਮਾਰਨਾ ਸੀ, ਬੰਦਾ ਮਾਰਨਾ ਸੀਗਾ।
ਬਹੁਤ ਟਾਈਮ ਹੋ ਗਿਆ ਸੀ ਮੈਨੂੰ ਵੀ, ਮੈਂ ਗਿਆ ਨਹੀਂ ਜਵਾਬ ਤਾਂ।
ਕਿੰਨੇ ਚਿਰ ਹੋ ਗਏ ਸੀ, ਕਿੰਨੇ ਸਾਲ ਹੋ ਗਏ ਸੀ?
4-5 ਸਾਲ ਹੋ ਗਏ ਜੀ।
ਤੇ 4-5 ਸਾਲ ਹੋ ਗਏ, ਫਿਰ ਹੁਣ ਜਾ ਵੜੇਗਾ? ਹੁਣ ਤੈਨੂੰ ਸਾਰੀ ਉਮਰ ਜੇਲ੍ਹ 'ਚ ਰਹਿਣਾ ਪਊਗਾ। ਬੋਲ, ਦੱਸ।
ਗੱਲ ਕਰਕੇ ਹੀ ਰੱਖਿਆ ਸੀ ਉਹਨੇ, ਅਗਲੇ ਨੇ ਕਿਹੜਾ ਊਂ ਹੀ ਰੱਖਿਆ ਸੀ। ਉਹ ਕਹਿੰਦਾ ਗੱਲ ਕਰਕੇ ਰੱਖਿਆ ਸੀ ਮੈਂ ਬਾਈ ਵੀ ਇੰਨਾ ਟਾਈਮ ਮੈਂ ਰੱਖੂੰਗਾ।
ਨਾ ਕੀਤੀ ਸੀ ਉਹਨਾਂ ਨਾਲ ਗੱਲ, ਉਹ ਕਹਿੰਦੇ ਦੇਵਾਂਗੇ ਛੁੱਟੀ ਦਾਂਗੇ। ਨਾ ਨਾ ਨਾ
ਅਗਲੇ ਨੇ
ਕਿ ਤੈਨੂੰ ਹੁਣੇ ਹੁਣੇ
ਨਾ
ਗੱਲ ਕਰਕੇ ਰੱਖਿਆ ਸੀ ਇਹਨੂੰ।
ਤੈਨੂੰ ਥੱਲੇ ਬਿਠਾ ਇਹਨੂੰ, ਥੱਲੇ ਬਿਠਾ ਇਹਨੂੰ,
ਮਾਰੀ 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 ਨਾ
ਬਹਿ ਜਾ ਓਏ।
ਥੱਲੇ
ਨਾ ਬਾਈ।
ਐਣਾ ਜਾ ਖਸਮਾ।
ਉਹਨੇ ਗੱਲ ਕਰਕੇ ਰੱਖਿਆ ਸੀ ਇਹਨੂੰ ਵੀ ਬਾਈ ਇੰਨੇ ਟਾਈਮ ਬਾਅਦ ਛੁੱਟੀ ਦੇਊਂਗਾ ਮੈਂ ਤੈਨੂੰ, ਮਨਜ਼ੂਰ ਆ ਤੇ ਮੇਰੇ ਨਾਲ ਲੱਗ ਜਾ।
ਹਾਂ ਹਾਂ, ਅੱਛਾ, ਹਾਂ, ਮਾਰਦਾ ਦੇ।
ਇਹ ਉਦੋਂ ਤਾਂ ਲੱਗ ਗਿਆ ਇਹ। ਹੁਣ ਇਹਨੂੰ
ਹੂੰ
ਨਾ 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 ਨਾ
ਐ ਆ,
ਹੂੰ
ਨਾ ਬਾਈ ਨਾ
ਆ ਦੇਖੋ, ਕੋਈ ਚੜੀ ਲੱਥੀ ਦੀ ਨਹੀਂ ਬੰਦੇ ਨੂੰ ਯਾਰ, ਕੋਈ ਸ਼ਰਮ ਨਹੀਂ ਇਹਨੂੰ, ਕੋਈ ਸ਼ਰਮ ਹਯਾ ਨਹੀਂ ਯਾਰ। ਕੀ ਮੈਂ ਸਗੋਂ ਕੀ ਸਜ਼ਾ ਮਿਲਣੀ ਚਾਹੀਦੀ ਇਹਨੂੰ?
ਇਹਦੀ ਸਜ਼ਾ ਫਿਰ ਐਂ ਆ, ਇਹਦੀ ਉਂਗਲ
ਉਮਰ ਕੈਦ ਹੋਣੀ
ਹੈ
ਵੱਢ ਕੇ ਇਹਨੂੰ ਖਵਾ ਦਿੰਦੇ ਆ।
ਉਮਰ ਕੈਦ ਹੋਣੀ ਚਾਹੀਦੀ ਹੁਣ ਤਾਂ।
ਬਾਈ ਜੀ, ਬਾਹਰਲੀਆਂ ਕੰਟਰੀਆਂ ਵਾਲੇ ਕੀ ਥੋੜਾ ਕੀ ਵਿਚਾਰੇ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਬਾਈ ਜੀ।
ਮੈਂ ਤਾਂ ਕਹਿੰਦਾ ਐਂ ਕਰਦੇ ਨਾ, ਇਹਨੂੰ ਪੁੱਛ ਲੈਂਦੇ ਆ ਵੀ ਇਹਦੇ ਵਾਲਾ ਹੱਥ ਜਿਹਾ ਵੱਢ ਕੇ ਇਹਨੂੰ ਖਵਾ ਦਈਏ ਇੱਕ ਵਾਰੀ, ਮਾੜਾ ਜਿਹਾ ਦੇਖ ਲਈਏ ਵੀ ਇਹਨੂੰ ਕਿਹੋ ਜਿਹਾ ਸਵਾਦ ਆਉਂਦਾ।
ਖੜਾ ਕਰ ਇਹਨੂੰ ਯਾਰ, ਖੜਾ ਖੜਾ ਕਰ ਇਹਨੂੰ। ਨਹੀਂ ਨਹੀਂ, ਆਪਾਂ ਵੀ ਨਹੀਂ ਉਵੇਂ ਕਰਾਂਗੇ ਵੀਰੇ ਜਿਵੇਂ ਇਹਨੇ ਕੀਤਾ।
ਹਾਂ,
ਆਇਆ ਕਰ, ਤੂੰ ਉਹਦਾ ਬੱਚਾ ਬੁਲਾ ਇੱਧਰ।
ਕੋਈ ਨਹੀਂ, ਇਹਦਾ ਕੈਮਰਾ ਬੰਦ ਹੋ ਲੈਣ ਦੇ ਮਾੜਾ ਜਿਹਾ, ਦੱਸਦੇ ਆ।
ਨਹੀਂ, ਇਹਨੂੰ ਕਹੇ ਇਹਦਾ ਬੱਚਾ ਬੁਲਾ ਯਾਰ ਬਾਈ ਦੀ ਵੀਡੀਓ ਆਇਆ ਕਰ, ਇਹਦੀ ਵੀਡੀਓ ਲੈ ਕੇ ਬਈ ਉਹਦਾ ਬਿਆਨ ਲੈ ਸਾਰੇ, ਸਾਰਾ ਕੁਝ ਪੁੱਛ ਵੀ ਕੀ ਹੋਇਆ, ਕਿੰਨਾ ਚਿਰ ਹੋ ਗਿਆ ਇਹਦੇ ਨਾਲ ਸਰਦਾਰ ਨਾਲ ਲੱਗੇ ਨੂੰ, ਕਿਉਂ ਮਾਰਿਆ, ਕੀ ਕਾਰਨ ਸੀ, ਸਾਰਾ ਕੁਝ ਪੁੱਛ ਤੂੰ।
ਨਾ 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 ਉਹਨਾਂ ਨੂੰ ਨਹੀਂ।
ਚੱਲ ਬੋਲ ਓਏ,
ਬੋਲੇ
ਨਾ ਨਾ ਬਾਈ ਵੀਡੀਓ ਨਾ ਬਣਾ ਬਾਈ, ਨਾ ਯਾਰ ਵੀਡੀਓ ਨਾ ਬਣਾ ਯਾਰ ਬਾਈ ਯਾਰ।
ਬਣਾ
ਬੋਲ
ਨਾ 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 ਬਾਈ ਵੀਡੀਓ ਨਾ ਬਣਾ ਯਾਰ, ਨਾ ਯਾਰ, ਨਾ ਯਾਰ, ਨਾ ਨਾ ਯਾਰ
ਖੜੇ ਖੜੇ
ਬੋਲ ਓਏ।
ਕਰਦਾ।
ਦੱਸ ਨਾ ਬੋਲ ਆਪਣਾ ਕੀ ਹੈ, ਕੀ ਤੇਰਾ ਨਾਂ ਕੀ ਹੈ?
4-5 ਸਾਲ ਹੋ ਗਏ ਜੀ। ਬਲਜਿੰਦਰ ਆਈ ਉਹਨਾਂ ਨਾਲ।
ਨਾ ਝੂਠ ਸਾਲਿਆ, ਨਾ ਤੂੰ ਪੰਜਾਬੀਆਂ ਦਾ ਨਾਂ ਰੱਖੀ ਬੈਠਾ
ਨਹੀਂ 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 ਨਹੀਂ
ਨਾ ਇਹਦਾ ਰਮੇਸ਼ ਹੈ
ਹੈ।
ਨਹੀਂ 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 ਨਹੀਂ।
ਇਹਦਾ ਨਾਂ, ਬਲਜਿੰਦਰ ਨਾ,
ਨਾ ਦੱਸ ਕੀ ਸੀ
ਮਹੇਸ਼ ਹੀ ਹੈ ਜੀ।
ਤੇ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਬਦਨਾਮ ਕਰੀ ਜਾਂਦਾ,
ਰਮੇਸ਼ ਹੈ ਇਹਦਾ ਨਾਂ।
ਨਹੀਂ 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 ਨਹੀਂ।
ਪੰਜਾਬੀਆਂ ਨੂੰ ਬਦਨਾਮ ਕਰੀ ਜਾਂਦਾ। ਦੱਸ, ਸਾਹਮਣੇ ਖੜਾ ਹੋ। ਦੱਸ ਸਾਰਾ ਕੁਝ, ਸਾਰਾ ਕੁਝ ਦੱਸ,
ਦੱਸ।
ਮਨੇਸ਼ ਹੈ ਜੀ ਮੇਰਾ ਨਾਮ ਜੀ।
ਸਹੀ ਦੱਸ ਕੀ ਹੈ, ਗੱਲ ਕੀ ਹੋਈ ਹੈ, ਕਿਉਂ ਮਾਰਿਆ, ਸਾਰਾ ਕੁਝ ਦੱਸ। ਪੁੱਛ, ਸਵਾਲ ਪੁੱਛ ਤੂੰ ਕਰਨੀ
ਛੁੱਟੀ ਮੰਗੀ ਸੀਗੀ ਜੀ ਉਹ ਤੋਂ ਮੈਂ।
ਤੇ ਉਹਨੇ ਗੱਲ ਕਰਕੇ ਰੱਖਿਆ ਸੀ ਤੈਨੂੰ,
ਆਏ ਨਹੀਂ। ਕਿੰਨਾ ਚਿਰ ਹੋ ਗਿਆ ਲੱਗੇ ਨੂੰ, ਸਰਦਾਰ ਦਾ ਕੀ ਨਾਂ ਸੀ, ਸਰਦਾਰ ਦੇ ਜਵਾਕ ਦਾ ਕੀ ਨਾਂ ਸੀ, ਸਾਰਾ ਕੁਝ ਦੱਸ।
ਮੈਨੂੰ ਤਾਂ
ਬੋਲ, ਥੱਲੇ ਬੈਠ,
ਮਨੇਸ਼ ਸੀਗਾ ਜੀ। ਨਾ ਯਾਰ ਬਈ।
ਪੁੱਛ ਕਰਨੀ ਨਾ ਸਾਰਾ ਪੁੱਛ। ਜਵਾਕ ਦੇ ਪਿਓ ਦਾ ਨਾਂ
ਤੇਰੇ ਨਾਲ ਗੱਲ ਕਰਕੇ ਰੱਖਿਆ ਸੀ ਨਾ ਉਹਨੇ, ਤੇ ਫੇਰ ਤੈਨੂੰ ਕੀ ਹੋ ਗਿਆ ਸੀਗਾ ਥੋੜੇ ਦਿਨਾਂ?
ਹਾਂ ਹਾਂ ਕੀਤੀ ਸੀ ਗੱਲ। ਮੈਂ ਉਹ ਤੋਂ ਡੇਲੀ ਕਹਿੰਦਾ ਸੀਗਾ ਛੁੱਟੀ ਦੇ ਦਿੱਤੀ ਨਹੀਂ ਉਹਨੇ ਛੁੱਟੀ।
ਤੇ ਤੂੰ ਗੱਲ ਨਹੀਂ ਕਰਨੀ ਸੀ ਪਹਿਲਾਂ ਉਹਦੇ ਨਾਲ? ਨਾਲੇ ਦੱਸ ਉਹਦਾ ਨਾਂ ਕੀ ਸੀ ਪੂਰਾ, ਉਹਦੇ ਮੁੰਡੇ ਦਾ ਨਾਂ ਕੀ ਸੀ, ਕਿਉਂ ਤੂੰ ਕੀਤਾ, ਸਾਰਾ ਕੁਝ ਦੱਸ, ਆਪਦੇ ਮੂੰਹੋਂ ਦੱਸ।
ਦੱਸ। ਦੱਸ, ਬੋਲ, ਦੱਸ ਦੱਸ।
ਅੰਗਰੇਜ਼ ਸੀਗਾ ਜੀ ਉਹਦੇ ਮੁੰਡੇ ਦਾ ਨਾਂ ਜੀ।
ਅੱਛਾ, ਕਿੰਨੇ ਚਿਰ ਦਾ ਸੀ? 5 ਸਾਲਾਂ ਦਾ ਸੀਗਾ?
ਹਾਂਜੀ ਹਾਂਜੀ, 5 ਸਾਲ ਦਾ ਸੀਗਾ।
ਤੇ ਉਹਦੇ ਪਿਓ ਦਾ ਨਾਂ ਸਰਦਾਰ ਦਾ ਨਾ ਤੂੰ ਪੈਗ ਲਾਉਂਦਾ ਸੀਗਾ?
ਉਹਦਾ ਨਾਮ ਮਨੀਸ਼ ਉਹਦਾ ਸੀਗਾ ਜੀ, ਕੀ ਨਾਮ ਲੈਣਾ।
ਉਹਨੂੰ ਤਾਂ ਨਹੀਂ ਕੋਈ ਦਿੱਤਾ ਮਿਲਾ ਕੇ ਦਾਰੂ 'ਚ?
ਰਾਤ ਸੀ। ਨਹੀਂ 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 ਨਹੀਂ
ਪਤਾ ਕੋਈ ਨਹੀਂ ਕਿਤੇ ਉਹਨੂੰ ਵੀ ਦਿੱਤਾ ਹੋਵੇ,
ਉਹਦੇ ਨਾਲ ਤਾਂ ਇਹ ਖਾਂਦਾ ਪੀਂਦਾ ਹੋਊਗਾ ਯਾਰ। ਦੱਸ,
ਨਹੀਂ ਨਹੀਂ।
ਕਿਤੇ ਉਹਨੂੰ ਵੀ ਪਤਾ ਹੋਵੇ ਕੁਛ।
ਤੇਰੇ ਤੇ ਵਿਸ਼ਵਾਸ ਸੀਗਾ ਉਹਨੂੰ ਸਰਦਾਰ ਨੂੰ?
ਹਾਂਜੀ, ਵਿਸ਼ਵਾਸ।
ਲੈ ਯਾਰ, ਐਡਾ ਵਿਸ਼ਵਾਸਘਾਤ ਕੀਤਾ ਤੂੰ।
ਦੱਸ।
ਬਸ ਮੈਂ ਉਹਨੂੰ ਕਿਹਾ ਸੀ ਛੁੱਟੀ ਦੇ ਦੇ, ਉਹਨੇ ਛੁੱਟੀ ਦਿੱਤੀ ਨਹੀਂ ਗੀ।
ਹੂੰ।
ਫਿਰ ਦਾਰੂ 'ਚ ਪਾ ਕੇ ਕਰਤਾ ਨਸ਼ੇ ਤੋਂ ਉਹਨੂੰ।
ਅੱਛਾ।
ਫਿਰ ਉਸ ਤੋਂ ਬਾਅਦ ਉਹਦੇ ਮੁੰਡੇ ਨੂੰ ਵੱਢ ਕੇ ਉਹਨੂੰ ਖਵਾ ਤਾ।
ਹਾਂ। ਅੱਛਾ,
ਦੱਸ
ਉਹਦਾ ਜਵਾਕ ਉਹਨੂੰ ਹੀ ਖਵਾਤਾ।
ਹੂੰ।
ਤੇ ਜੇ ਹੁਣ ਤੇਰਾ ਜਵਾਕ ਤੈਨੂੰ ਖਵਾ ਕੇ ਥੱਲੇ ਬੈਠਾ।
ਯਾਰ, ਇਹ ਤਾਂ ਗੱਲ ਆਪ ਦੱਸਣ ਵਾਸਤੇ ਵੀ ਜਿਗਰਾ ਚਾਹੀਦਾ ਬਾਈ ਯਾਰ, ਹਨਾ?
ਹਾਂ, ਬੋਲ ਬੋਲ ਬੋਲ।
ਆਪ ਹੀ ਦੱਸੀ ਜਾਂਦਾ ਇਹਦਾ ਸਾਰਾ ਕੁਝ। ਐਡਾ ਦਾ ਜਿਗਰਾ ਦੱਸਣ ਨੂੰ ਚਾਹੀਦਾ ਭੈਣ ਚੋ। ਕਮਾਲ ਦਾ ਬੰਦਾ ਯਾਰ ਤੂੰ।
ਡੰਡਾ ਫਿਰ ਯਾਰ, ਡੰਡਾ ਫਿਰ,
ਨਾ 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 ਬਾਈ, ਨਾ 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 ਬਾਈ, ਨਾ
ਆ ਫੜੀ।
ਡੰਡਾ ਫਿਰ,
ਨਾ ਯਾਰ, ਨਾ ਬਾਈ, ਨਾ ਯਾਰ, ਨਾ ਯਾਰ, ਨਾ ਨਾ, ਆਹ ਕੰਮ ਨਾ ਕਰੇ, ਨਾ ਯਾਰ ਬਾਈ ਯਾਰ, ਨਾ ਯਾਰ।
ਫਿਰ ਫਿਰ
ਨਾ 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 ਨਾ
ਤੇ ਜਦੋਂ ਉਹ ਮੁੰਡੇ
ਫਿਰ
ਨਾ ਨਾ ਬਾਈ,
ਨੇ ਮਾਰਿਆ ਹੋਣਾ ਤਾਂ ਉਹਨੂੰ ਵੀ ਲੱਗਦਾ ਹੀ ਹੋਣਾ ਯਾਰ।
ਫਿਰ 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 ਫਿਰ।
ਨਾ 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 ਬਾਈ, ਨਾ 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 ਯਾਰ ਬਾਈ, ਨਾ
ਹੁੰਦੀ ਹੈ ਪੀੜਾ? ਹੁੰਦੀ ਹੈ ਪੀੜਾ?
ਨਾ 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 ਬਾਈ,
ਆ ਦੇਖੋ, ਆ ਦੇਖੋ, ਇਹਨੇ ਮਾਰਿਆ ਬਾਈ, ਇਹਨੇ ਮਾਰਿਆ ਆ ਭਾਈ, ਇਹਨੇ ਮਾਰਿਆ ਜਵਾਕ।
ਤੇ ਜਵਾਕ ਤੜਫਿਆ ਨਹੀਂ ਯਾਰ?
ਨਾ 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 ਬਾਈ, ਨਾ ਮਾਰੀ, ਨਾ ਮਾਰੀ।
ਹੈ ਮਾਰੇਗਾ?
ਨਹੀਂ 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 ਬਾਈ, ਨਹੀਂ ਨਹੀਂ, ਨਾ ਨਾ ਨਾ
ਹੈਂ ਹੈਂ? ਰੌਲਾ ਨਹੀਂ ਪਾਉਣਾ, ਰੌਲਾ ਨਹੀਂ ਪਾਉਣਾ। ਖੜਾ, ਚੁੱਪ ਕਰ, ਚੁੱਪ ਕਰ, ਚੁੱਪ ਕਰ।
ਅਹੀਂ ਸ਼ੋਰ ਤੜਫਿਆ ਹੋਣਾ
ਐਂ ਕਰਵਾਵਾਂਗੇ ਇਹਨੂੰ।
ਹਾਂ।
ਖੜੇ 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 ਚੱਲ।
ਨਾ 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 ਨਾ
ਹੁੰਦੀ ਹੈ ਪੀੜਾ? ਹੁੰਦੀ ਹੈ?
ਨਾ ਹੁੰਦੀ ਹੈ ਬਈ, ਹੁੰਦੀ ਹੈ।
ਮਾਫੀ ਮੰਗ। ਖੜਾ ਹੋ, ਖੜਾ ਹੋ, ਖੜਾ ਹੋ।
ਨਾ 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 ਬਾਈ,
ਹੱਥ ਜੋੜ, ਸਾਰਾ ਗੁਨਾਹ ਕਬੂਲ ਕਰ।
ਮੈਂ ਗਲਤੀ ਕੀਤੀ ਹੈ ਜੀ, ਮੈਂ ਮਾਫੀ ਮੰਗਦਾ ਮੈਂ ਤੁਹਾਡੇ ਤੋਂ।
ਹਾਂ, ਹਾਂ, ਹੂੰ।
ਠੀਕ ਹੈ, ਮੈਨੂੰ ਜਿਹੜੀ ਸਜ਼ਾ ਮਿਲੂਗੀ ਜਰਾਂ ਕੋਲ।
ਐਂ ਕਰ ਯਾਰ, ਇਹਦੇ ਹੱਥ ਵੱਢ ਯਾਰ।
ਹੱਥ ਵੱਢ ਦਈਏ,
ਉਹ ਬੁਲਾ ਸਰਦਾਰ ਦੇ ਤੇ ਬੁਲਾ।
ਨਾ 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 ਬਈ, ਆਹ ਕੰਮ ਨਾ ਕਰਿਓ ਬਈ, ਨਾ
ਲੈ ਚੱਕ ਲਿਆ ਹੱਥੋਂ ਅੰਦਰ ਅੰਦਰ ਸੰਦ ਚੱਕ ਲਿਆ।
ਨਾ ਬਾਈ, ਨਾ, ਆਹ ਕੰਮ ਨਾ ਕਰੋ ਜੀ।
ਐਸੇ ਇੱਥੇ ਫੜ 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 ਫੜੀ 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 ਇਹਨੂੰ।
ਨਹੀਂ ਨਹੀਂ ਨਹੀਂ
ਆਏ ਨਹੀਂ ਪਤਾ, ਫੜੀ ਫੜੀ ਇਹਨੂੰ।
ਭੱਜ ਨਾ ਜਾਵੇ ਫੜ,
ਨਹੀਂ ਨਹੀਂ
ਹੈ ਨਾ ਨਾ, ਫੜ ਫੜ ਫੜੀ
ਭੱਜ ਨਾ ਜਾਵੇ ਫੜ।
ਨਹੀਂ
ਫੜੀ ਫੜੀ ਇਹਨੂੰ। ਇੱਥੇ ਫੜ ਇਹਨੂੰ। ਇੱਥੇ ਓਏ, ਉੱਥੇ ਉੱਥੇ ਚੱਲ, ਉੱਥੇ ਚੱਲ। ਚੱਲ ਕਮਰੇ 'ਚ ਤਾੜ ਇਹਨੂੰ, ਕਮਰੇ 'ਚ, ਕਮਰੇ 'ਚ ਤਾੜ ਇਹਨੂੰ।
ਤਾਂ ਹੀ ਕਹਿੰਦਾ ਸੀ ਮੈਂ ਤੇਰੇ ਭੱਜ।
ਨਾ ਨਾ ਬਾਈ, ਨਾ ਯਾਰ, ਨਹੀਂ ਯਾਰ, ਨਾ ਨਾ ਬਾਈ, ਨਾ ਨਾ
ਚੱਲ ਚੱਲ ਚੱਲ। ਹੁੰਦੀ ਹੈ ਪੀੜ? ਇੱਥੇ ਬੈਠ, ਬੈਠ ਇੱਥੇ ਬੈਠ। ਆ ਫਿਰ ਡੰਡਾ ਫੜ। ਫੇਰ
ਨਾ ਬਾਈ, ਨਾ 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 ਨਾ।
ਬੈਠ, ਬੈਠ, ਬੈਠ। ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ। ਗਲਤੀ ਮੰਨਦਾ ਨਾ? ਹੁਣ ਕਰੇਗਾ ਇਹੋ ਜਿਹਾ ਕੰਮ?
ਨਹੀਂ।
ਇੱਧਰ ਆ ਜਾ। ਆਹ ਬੰਦਾ ਬਾਈ, ਆਹ ਭਈਆਂ ਨੇ ਆਹ ਗੰਦ ਪਾਇਆ ਹੋਇਆ ਹੈ, ਆਹ ਗੰਦ ਪਾਇਆ ਹੈ। ਹੁਣ ਤੁਰਿਆ ਨਹੀਂ ਜਾਂਦਾ। ਹੈਲ, ਹੁਣ ਤੁਰਿਆ ਨਹੀਂ ਤਾਂ ਕੀ ਹੋ ਗਿਆ? ਲੰਗ ਮਾਰਦਾ ਹੈ? ਲੰਗ ਮਾਰਦਾ ਹੈ, ਉੱਥੇ ਬਹਿ ਜਾ, ਪਿੱਛੇ ਬਹਿ ਜਾ। ਆਹ ਦੇਖੋ ਭਈਆ, ਭਈਏ ਦੀ ਕਰਤੂਤ ਦੇਖੋ ਤੁਸੀਂ। ਹੁਣ ਲੰਗ ਮਾਰਦਾ ਹੈ?
ਬਾਈ, ਪੁਲਿਸ ਨੂੰ ਫੋਨ ਲਾ ਯਾਰ।
ਪੁਲਿਸ ਨੂੰ ਲਾ ਫੋਨ ਯਾਰ।
ਨਾ ਬਈ, ਪੁਲਿਸ ਨੂੰ ਨਾ।
ਪੁਲਿਸ ਨੂੰ ਫੋਨ ਲਾ।
ਨਾ ਬਈ, ਪੁਲਿਸ ਨੂੰ ਨਾ।
ਆਹ ਰਿਕਾਰਡਿੰਗ ਬਈ, ਹਾਂ ਲਾ ਦੇ ਫੋਨ ਤੋਂ, ਲਾ ਲਾ ਲਾ।
ਬਾਈ ਲਾ ਹਨਾ, ਤੁਹਾਨੂੰ ਸਾਰਾ ਕੁਝ ਆਊ।
ਕਰ ਫੋਨ,
ਨਾ ਬਈ, ਪੁਲਿਸ ਨੂੰ ਨਾ, ਗਲਤੀ ਮੰਨਦਾ ਬਈ।
ਮੈਂ ਲਾਉਣਾ ਬਾਈ, ਖੜ ਜਾ।
ਕਰ ਫੋਨ ਕਰ।
ਹੈਲੋ।
ਹੁਣ ਕੰਬੀ ਜਾਂਦਾ?
ਨਾ ਨਾ ਬਈ, ਪੁਲਿਸ ਨੂੰ ਨਾ, ਨਾ।
ਹੁਣ ਕੰਬਦਾ ਹੈ?
ਨਾ ਬਈ, ਪੁਲਿਸ ਨੂੰ ਨਾ।
ਆਉਂਦੇ ਆ ਬਾਈ।
ਆ ਗਏ, ਠੀਕ ਹੈ।
ਆ ਜਾਂਦੇ 10 ਮਿੰਟਾਂ 'ਚ।
ਆਹ ਦੇਖੋ ਬਾਈ, ਆਹ ਇਹਨੇ ਘਿਨਾਉਣੀ ਹਰਕਤ ਕੀਤੀ ਆ ਬੰਦੇ ਨੇ। ਇਹਨੂੰ ਇਹੋ ਜਿਹੇ ਮੈਂ ਕਹਿੰਦਾ ਵੀ
ਇਹ ਉੱਥੋਂ ਦੀ ਭਜਾਇਆ, ਉਹ ਪਿੱਛੇ ਘਰ ਆ, ਇੱਧਰ ਕੈਮਰਾ ਕਰਕੇ ਦਿਖਾਓ ਮਾੜਾ ਤੁਸੀਂ। ਆਹ ਵੱਟ ਭਜਾ ਕੇ ਲਿਆਂਦਾ ਇਹਨੂੰ ਇੱਧਰ, ਇੱਥੇ ਲਿਆ ਕੇ ਫੜਿਆ, ਡਿੱਗ ਪਿਆ, ਉਹ ਵੀ ਕੁਦਰਤੀ ਹੱਥ ਪੈ ਗਿਆ ਇਹਨੂੰ।
ਠੀਕ ਹੈ। ਹੈ ਓਏ, ਇਹ ਸਰਦਾਰ ਦਾ ਖੇਤ ਆ ਬਾਈ?
ਹਾਂ, ਇਹ ਖੇਤ ਆ, ਉਹ ਪਿੱਛੇ ਉਧਰ ਘਰ ਆ ਇਹਨਾਂ ਦਾ।
ਅੱਛਾ, ਇੱਥੇ ਇਹਨੇ ਭੱਜਣਾ ਸੀਗਾ। ਬਾਈ ਆਪਣੀਆਂ ਗਲਤੀਆਂ ਕਰਕੇ ਤੈਨੂੰ ਭੇਜ ਦਿੱਤਾ ਹੋਇਆ ਯਾਰ, ਪ੍ਰਾਹੁਣੇ ਵਾਂਗੂ ਘਰੇ ਰੱਖਦੇ ਇਹਨਾਂ ਨੂੰ।
ਹਾਂ,
ਠੀਕ ਹੈ।
ਨਹੀਂ ਇੰਨਾ ਟਾਈਮ ਹੋ ਗਿਆ ਦੇਖਦਿਆਂ ਨੂੰ ਯਾਰ, ਇਹਦੇ ਨਾਲ ਵਧੀਆ ਵਰਤਦੇ ਸੀ ਉਹ, ਕੋਈ ਗੱਲ ਹੀ ਨਹੀਂ ਸੀ ਇਹੋ ਜਿਹੀ।
ਬਾਈ ਕੁਛ ਵੀ ਹੈ ਯਾਰ, ਆਪਾਂ ਇਹਨਾਂ ਦੇ ਵਿਸ਼ਵਾਸ ਵੱਧ ਕਰਦੇ ਆ ਨਾ, ਵਿਸ਼ਵਾਸ ਕਰਨਾ ਬਣਦੇ ਨਹੀਂ ਆਪਣਾ।
ਹਾਂ,
ਹੈ ਖੜਾ ਓਏ, ਖੜਾ ਹੋ। ਹੁਣ ਲੰਗ ਮਾਰਦਾ। ਆਹ ਦੇਖੋ, ਹੁਣ ਲੰਗ ਮਾਰਦਾ ਬਾਈ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ। ਮੈਂ ਕਹਿੰਦਾ ਵੀ ਹੈ ਬੜੇ ਕਰ ਰਿਹਾ ਸੀਗਾ ਓਏ, ਕਹਿੰਦਾ ਵੱਡਾ ਸੀ
ਕਾਹਦੇ ਨਾਲ ਵੱਢਿਆ ਸੀ ਇਹਨੂੰ, ਐਂ ਤਾਂ ਪੁੱਛੋ ਵੱਢਿਆ ਕਾਹਦੇ ਨਾਲ?
ਕਾਪੇ ਨਾਲ ਵੱਢਿਆ ਸੀ।
ਕਾਪਿਆਂ ਬੜੇ ਭੈਣ ਚੋਦ ਦੱਸ ਯਾਰ, ਭੈਣ ਤੁਹਾਡੀ ਨੂੰ ਯਾਰ।
ਲੈ ਦੱਸ ਬਾਈ ਯਾਰ।
ਵਾਹਿਗੁਰੂ ਸੱਚੇ ਪਾਤਸ਼ਾਹ, ਆਹ ਪੰਜਾਬ ਦੇ ਹਾਲਾਤ ਹੋ ਗਏ। ਫੜ ਮਾਰਿਆ। ਮੈਂ ਕਹਿੰਦਾ ਹੋਰ ਫੇਰ ਡੰਡਾ ਫੇਰਦੇ ਯਾਰ ਕਿ ਨਹੀਂ ਯਾਰ? ਥੱਲੇ ਬਿਠਾ ਇਹਨੂੰ,
ਬਹਿ ਜਾ
ਨਾ ਬਈ, ਨਾ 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 ਨਾ
ਡੰਡਾ ਫੇਰ ਹੋਰ, ਫੇਰ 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 ਫੇਰ।
ਬਹਿ ਜਾ ਫਿਰ,
ਨਾ ਨਾ ਬਈ, ਨਾ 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 ਬਈ, ਨਾ ਨਾ
ਹੁਣ ਚੀਕਾਂ ਮਾਰਦਾ, ਪੀੜ ਲੱਗਦੀ ਹੈ? ਹੈਂ? ਥੱਲੇ ਪਾ ਲੈ, ਮੁੱਦਾ ਪਾ ਇਹਨੂੰ, ਮੁੱਦਾ ਪਾ, ਮੁੱਦਾ ਮੁੱਦਾ
ਪੈ ਜਾ
ਨਾ ਬਈ, ਨਾ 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 ਬਈ, ਨਾ
ਮੁੱਦਾ ਪਾ, ਮੁੱਦਾ ਪਾ, ਮੁੱਦਾ ਪਾ।
ਪੈ ਜਾ।
ਆਪ ਫੋਨ ਫੜ, ਫੋਨ ਫੜ, ਮੈਂ ਇਧਰ ਇਧਰ ਫੜ, ਫੜ।
ਨਾ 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 ਨਾ
ਹਾਂ,
ਮੁੱਦਾ ਪਾ, ਮੁੱਦਾ ਪਾ, ਮੁੱਦਾ ਪਾ, ਮੁੱਦਾ ਪਾ।
ਨਾ
ਫੜ ਜਾ। ਆਹ ਦੇਖੋ ਬਾਈ, ਠੀਕ ਹੈ, ਆ ਭਈਆ
ਹੋਰ ਫੇਰ ਮੈਂ ਕਹਿਣਾ ਬਾਈ
ਮੈਂ ਬਹੁਤ ਹੈ ਯਾਰ, ਕਿਹੜਾ ਇਹਨਾਂ ਬਹੁਤ ਕੁੱਤੇ ਖਾਣੀ ਕੀਤੀ ਹੈ। ਆਹ ਪਿਆ ਦੇਖੋ ਜੀ, ਮੈਂ ਕਹਿੰਦਾ ਨਜ਼ਾਰਾ ਲਿਆਦਾ, ਇਹ ਡੰਡਾ ਫੇਰਿਆ। ਜੇ ਅਸਲੀ ਪੰਜਾਬੀਆਂ ਦੇ ਪੁੱਤ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਤੁਸੀਂ ਅਣਖੀ ਹੈ, ਜੇ ਨਹੀਂ ਅਣਖੀ ਤਾਂ ਬਾਈ ਕੀ ਕਹਿਣਾ। ਪੂਰੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਕਹਿੰਦਾ ਨਜ਼ਾਰਾ ਆ ਗਿਆ ਭਾਈ, ਇਹਦਾ ਇੰਨਾ ਕੁਟਾਪਾ ਕੀਤਾ ਸੀ, ਸਵਾਦ ਆ ਗਿਆ। ਠੀਕ ਹੈ, ਲਾ ਪਿਆ ਨਾ ਮੁੱਦਾ। ਜੇ ਆਪਾਂ ਪੰਜਾਬੀ ਸਾਰੇ ਇਕੱਠੇ ਹੋ ਜਾਈਏ ਨਾ ਬਾਈ, ਇਹਨਾਂ ਦੀ ਤਾਕਤ ਨਹੀਂ ਪੰਜਾਬ 'ਚ ਰਹਿ ਜਾਣਾ।
ਬਿਲਕੁਲ। ਇਹ ਤਾਂ ਯਾਰ ਅੱਗੋਂ ਬੋਲਣ ਲੱਗਦੇ ਉਰੇ, ਇਹਦਾ ਇਹ ਡਰ ਡੁਰ ਨਹੀਂ ਮੰਨਦੇ ਕਿ
ਹਾਂ ਹਾਂ, ਹੁਣ ਪਿਆ, ਹੁਣ ਮੁੱਦਾ ਪਿਆ ਹੋਇਆ।
ਇਹਨੂੰ ਕੋਈ ਕਹਿ ਹੀ ਨਹੀਂ ਸਕਦੇ ਕੁਝ।
ਹਾਂ, ਦੱਸ ਓਏ, ਬੋਲ, ਦੱਸ।
ਇਹ ਤਾਂ ਆਪਾਂ ਤਿੰਨ ਚਾਰ ਜਣੇ ਖੜੇ ਆ ਤਾਂ ਆ। ਇਹ ਤਾਂ ਹੁਣ ਆਸੇ-ਪਾਸੇ ਹੋ ਜਾਏ, ਨਹੀਂ ਪਤਾ ਕੀ ਕਰਨਾ ਕੀ।
ਦੋਸਤੋ ਸਤਿ ਸ਼੍ਰੀ ਅਕਾਲ ਜੀ। ਬਾਈ ਜਿਹੜੀ ਅਸੀਂ ਫਿਲਮ ਬਣਾਈ ਹੈ, ਇਹ ਸਮਾਜ ਨੂੰ ਸੇਧ ਦੇਣ ਲਈ ਬਣਾਈ ਹੈ। ਕੋਈ ਇਹਦੇ 'ਚ ਆਪਾਂ ਕਹਿ ਦਿੰਦੇ ਹਾਂ ਭੜਕਾਊ ਜਾਂ ਉਹ ਨਹੀਂ ਗਾ ਹੈਗਾ, ਕਿਉਂਕਿ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ। ਸਾਡੀਆਂ ਧੀਆਂ, ਭੈਣਾਂ, ਮਾਵਾਂ ਸੇਫ ਨਹੀਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਰੋਜ਼ ਅਸੀਂ ਇਹੀ ਵੀਡੀਓ ਪਾਉਂਦੇ ਹਾਂ। ਅਸੀਂ ਅਜੇ ਤੱਕ ਕੋਈ ਇਹੋ ਜਿਹਾ ਗਲਤ ਮੁੱਦਾ ਨਹੀਂ ਵੀਡੀਓ ਚੈਨਲ 'ਤੇ ਪਾਇਆ ਜਾਂ ਫੇਸਬੁੱਕ 'ਤੇ ਪਾਇਆ ਜਿਹਦੇ ਨਾਲ ਲੋਕਾਂ ਦੀ ਮਾਨਸਿਕਤਾ ਨੂੰ ਠੇਸ ਪਹੁੰਚੇ ਜਾਂ ਦਿਲ ਨੂੰ ਠੇਸ ਪਹੁੰਚੇ। ਚੱਕਰ ਕੀ ਹੈ ਵੀ ਪੰਜਾਬ ਦੇ ਹਾਲਾਤ ਕਿਉਂ ਇੰਨੇ ਮਾੜੇ ਹੋ ਚੁੱਕੇ? ਪੰਜਾਬ ਦੇ ਹੀ ਲੋਕ ਵੈਰੀ ਕਿਉਂ ਬਣ ਗਏ? ਚਾਹੇ ਉਹ ਯੂਪੀ ਦੇ ਹੈ, ਚਾਹੇ ਬਿਹਾਰ ਦੇ ਹੈ, ਕੋਈ ਵੀ ਹੈ ਚਾਹੇ। ਕਿਉਂਕਿ ਬਾਈ ਨਿੱਕੇ ਨਿੱਕੇ ਬੱਚਿਆਂ ਦਾ ਕੋਈ ਕਸੂਰ ਨਹੀਂ। ਜੇ ਤੁਹਾਡੀ ਕਿਸੇ ਨਾਲ ਦੁਸ਼ਮਣੀ ਹੈ, ਮੇਰੀ ਦੁਸ਼ਮਣੀ ਇਹਦੇ ਨਾਲ ਹੈ, ਇਹਦੀ ਮੇਰੇ ਨਾਲ ਹੈ, ਆਪਸ ਦੀ ਦੁਸ਼ਮਣੀ ਕੱਢ ਲਓ ਬਾਈ ਯਾਰ, ਟਾਈਮ ਬੰਨ ਲਓ। ਥਾਣੇ ਕਚਹਿਰੀ ਹੈਗੀ ਹੈ, ਪ੍ਰਸ਼ਾਸਨ ਹੈਗਾ ਹੈ, ਸਰਕਾਰਾਂ ਹੈਗੀਆਂ। ਇਹ ਥੋੜ੍ਹੀ ਤੁਸੀਂ ਅਗਲੇ ਦਾ ਬੱਚਾ ਚੱਕ ਕੇ ਮਾਰ ਦੇਣਾ। ਇਹ ਜਿਹੜੀ ਵੀਡੀਓ ਹੈ, ਇਹ ਇੱਕ ਪਿੰਡ ਹੈ, ਪਿੰਡ ਦਾ ਨਾਂ ਨਹੀਂ ਦੱਸ ਸਕਦੇ, ਕਈ ਵਾਰ ਬੰਦਾ ਅਗਲਾ ਇਤਰਾਜ਼ ਕਰਦਾ। ਇਹ ਕਾਲਪਨਿਕ ਸਟੋਰੀ ਹੈ, ਹੈ ਸੱਚ ਕਹਾਣੀ, ਬਿਲਕੁਲ ਝੂਠ ਨਹੀਂ। ਇਹ ਤੁਸੀਂ YouTube 'ਤੇ ਦੇਖ ਸਕਦੇ ਹੋ। ਇੱਕ ਪਿੰਡ ਹੈ ਪਟਿਆਲੇ ਦੇ ਕੋਲੇ, ਉੱਥੋਂ ਇੱਕ ਸਰਦਾਰ ਦੇ ਜਿਹੜਾ ਹੈਗਾ ਸੀਗਾ ਬੱਚਾ, ਉਹਦਾ ਬੱਚੇ ਨੂੰ ਭਈਏ ਨੇ ਮਾਰ ਕੇ ਮੀਟ ਬਣਾ ਕੇ ਉਹਦੇ ਸਰਦਾਰ ਨੂੰ ਹੀ ਖਵਾਤਾ ਸੀ। ਸਰਦਾਰ ਨੂੰ ਜਦੋਂ ਪਤਾ ਲੱਗਿਆ ਮੇਰੇ ਮੂੰਹ 'ਚ ਨਹੁੰ ਆ ਗਿਆ, ਤਾਂ ਪਤਾ ਲੱਗਿਆ ਮੇਰੇ ਬੱਚੇ ਨੂੰ ਹੀ ਮੈਂ ਖਾ ਰਿਹਾ। ਤਾਂ ਉਹ ਸਰਦਾਰ ਨੇ ਜਦੋਂ ਬੰਦੇ ਨੂੰ ਜੇਲ੍ਹ ਹੋ ਗਈ, ਫਿਰ ਉਹ ਜੇਲ੍ਹ ਦੇ ਵਿੱਚ ਉਹ ਬੰਦੇ ਨੂੰ ਉੱਥੋਂ ਦੇ ਜਿਹੜੇ ਅਣਖੀ ਬੰਦੇ ਸੀਗੇ ਉਹਨਾਂ ਨੇ ਸੋਧਾ ਲਾਤਾ ਸੀ, ਉਹ ਭਈਏ ਦੀ ਮੌਤ ਹੋ ਗਈ ਸੀ। ਸੋ ਬਾਈ ਬੇਨਤੀ ਹੈ, ਚਾਹੇ ਸਾਡੇ ਪ੍ਰਵਾਸੀ ਭਰਾ ਹੈ ਤੇ ਕੋਈ ਵੀ ਹੈ, ਉਹਨਾਂ ਨੂੰ ਬੇਨਤੀ ਹੈ ਇਹ ਕੰਮ ਨਾ ਕਰੋ। ਸਾਰੇ ਪ੍ਰਵਾਸੀ ਵੀ ਨਹੀਂ ਮਾੜੇ ਬਾਈ, ਇੱਕ ਦੋ
ਬਿਲਕੁਲ
ਸਹੀ ਗੱਲ ਹੈ।
ਹਨਾ, ਸਾਰੇ ਪ੍ਰਵਾਸੀ ਵੀ ਨਹੀਂ ਮਾੜੇ, ਸਾਰੇ ਪੰਜਾਬੀ ਵੀ ਨਹੀਂ ਮਾੜੇ, ਸਾਰੇ ਪੰਜਾਬੀ ਚੰਗੇ ਵੀ ਨਹੀਂ, ਸਾਰੇ ਪ੍ਰਵਾਸੀ ਵੀ ਚੰਗੇ ਵੀ ਨਹੀਂ, ਮਾੜੇ ਵੀ ਨਹੀਂ।
ਮਾੜੀ ਵੀ।
ਇਹ ਉਹਨਾਂ ਬੰਦਿਆਂ ਕਰਕੇ ਜਿਹੜੇ ਬੰਦੇ ਦਾਰੂਆਂ ਪੀਂਦੇ ਆ, ਅਯਾਸ਼ੀ ਕਰਦੇ ਆ ਤੇ ਬੱਚਿਆਂ ਦਾ ਰੇਪ ਕਰਦੇ ਆ, ਉਹਨਾਂ ਕਰਕੇ ਸਾਰੇ ਯੂਪੀ ਦੇ, ਬਿਹਾਰ ਦੇ ਵੀ ਬਦਨਾਮ ਹੋ ਰਹੇ ਆ। ਸਾਡੇ ਪੰਜਾਬੀ ਵੀ ਬਾਹਰ ਜਾ ਕੇ ਬਹੁਤ ਗਲਤ ਕੰਮ ਕਰਦੇ ਆ, ਉਹਨਾਂ ਕਰਕੇ ਸਾਡਾ ਪੰਜਾਬ ਦੇ ਵੀ ਬਦਨਾਮ ਹੋ ਰਹੇ ਆ। ਇਹ ਚੀਜ਼ ਨੂੰ ਬਾਈ ਜੀ ਨਾ ਕਰੋ। ਯੂਪੀ ਦਾ ਨਾਂ ਨਾ ਬਦਨਾਮ ਕਰੋ, ਬਿਹਾਰ ਦਾ ਨਾਂ ਨਾ ਬਦਨਾਮ ਕਰੋ। ਉਹ ਵੀ ਆਪਣੇ ਆਪ ਦੇ ਆ, ਆਪਾਂ ਵੀ ਆਪਣੇ ਆਪਦੇ ਹੈਗੇ ਆ। ਜਿਹੜੇ ਬੰਦੇ ਗਲਤ ਕੰਮ ਕਰਦੇ ਆ, ਚਾਹੇ ਅਸੀਂ ਹੈ, ਚਾਹੇ ਸਾਡੇ ਆਪਣੇ ਬੱਚੇ ਹੈ, ਚਾਹੇ ਸਾਡਾ ਆਪਣਾ ਪਰਿਵਾਰ ਹੈ, ਉਹਨੂੰ ਸਜ਼ਾ ਮੌਕੇ 'ਤੇ ਮਿਲਣੀ ਚਾਹੀਦੀ ਹੈ।
ਹੂੰ।
ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, thank you.